ਹਾਂਜੀ ਬਾਈ ਜੀ, ਅੱਜ ਅੱਗੇ ਤਾਂ ਡੈਰੀ ਤੇ ਲਾਈਵ ਹੁੰਨੇ ਆ, ਅੱਜ ਹੋ ਗਏ ਘਰੇ। ਘਰੇ ਲਾਈਵ ਹੋਣ ਦਾ ਮਕਸਦ ਇਹ ਆ ਵੀ ਮਿੱਤਰੋ, ਮੀਂਹ ਬਹੁਤ ਪੈਂਦਾ ਲੁਧਿਆਣੇ ਏਰੀਏ 'ਚ, ਬਹੁਤ ਮੀਂਹ ਪੈਂਦਾ ਵਾ, ਹਟ ਨਹੀਂ ਰਿਹਾ। ਜਾਣੀ ਕਿ ਪੰਜ ਕੁ ਮਿੰਟ ਹਟਦਾ, ਫੇਰ ਆ ਜਾਂਦਾ, ਪੰਜ ਕੁ ਮਿੰਟ ਹਟਦਾ, ਫੇਰ ਆ ਜਾਂਦਾ ਵਾ। ਸ਼ਾਮ ਦੇ ਪੰਜ ਵੱਜ ਗਏ। ਆਹ ਦੇਖੋ, ਮੀਂਹ ਪੂਰਾ ਪੈ ਰਿਹਾ ਵਾ, ਐਨ ਪੈ ਰਿਹਾ ਮੀਂਹ ਪੂਰਾ। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ। ਦੇਸੀ ਪਿੰਡਾਂ ਵਾਲਾ ਬਲੌਗ ਆ ਇਹ, ਇਹ ਕੋਈ ਊਂ ਨਹੀਂ ਹੈਗਾ ਰਾਂਝੇ ਰਾਂਝਣੀ ਵਾਲਾ, ਇਹ ਪਿੰਡਾਂ ਵਾਲਾ ਬਲੌਗ ਆ, ਪਿੰਡਾਂ ਵਾਲਾ ਬਲੌਗ ਆ ਮਿੱਤਰੋ। ਆਹ ਦੇਖੋ, ਆਹ ਦੇਖੋ ਸਾਡੀ ਬੱਚੀ ਨਾਰੀ। ਹਾਂ, ਆਹ ਦੇਖੋ ਵੀਰੇ, ਧੂਣੀ ਲਾ ਰਹੇ ਆ। ਇਹ ਧੂਣੀ ਚੱਲਦੀ ਨਹੀਂ ਮਿੱਤਰਾਂ, ਡੱਬੀਆਂ ਆ ਪਈਆਂ ਮਿੱਤਰਾਂ, ਡੱਬੀਆਂ ਆ ਪਈਆਂ ਮਿੱਤਰਾਂ, ਧੂਣੀ ਚੱਲਦੀ ਨਹੀਂ ਮਿੱਤਰਾਂ। ਲੈ ਮਿੱਤਰੋ, ਜੁਗਾੜ ਜਿਹਾ ਲਾ ਕੇ ਰੱਖਣ ਲੱਗਿਆ, ਨਹੀਂ ਟੇਢਾ ਹੋ ਗਿਆ, ਇੱਥੇ ਕੁ ਰੱਖ ਦੇ। ਨਹੀਂ ਯਾਰ, ਆਇਆ ਨਹੀਂ ਸਕਦਾ। ਚੱਲ ਕੋਈ ਨੀ, ਆ ਪਿਆ ਜੁਗਾੜ ਆਪਣਾ। ਦੇਖੋ ਬਈ, ਧੂਣੀ ਲਾਉਣ ਲੱਗੇ ਆ, ਧੂਣੀ ਚੱਲਦੀ ਨਹੀਂ, ਡੱਬੀ ਇੱਕ ਖਾਲੀ ਕਰਤੀ, ਇੱਕ ਲੱਗਿਆ ਲਾਉਣ, ਅੱਗ ਲੱਗਦੀ ਨਹੀਂ। ਮੱਛਰ ਬਹੁਤ ਆ, ਪੰਜ ਵੱਜ ਗਏ, ਮੀਂਹ ਬਹੁਤ ਪੈਂਦਾ ਵਾ ਲੁਧਿਆਣੇ। ਇਹ ਦੱਸੋ ਇਹਦਾ ਕੀ ਹੱਲ ਕਰੀਏ ਯਾਰ? ਇਹਨੂੰ ਇੱਥੇ ਕੱਢ ਕੇ ਲਾਉਣੇ ਆ ਅੱਗ, ਦੇਖਦੇ ਆ ਗੱਟੂ ਨੂੰ। ਹਵਾ ਬਹੁਤ ਚੱਲਦੀ ਆ, ਹਵਾ ਚੱਲਣ ਕਰਕੇ ਮਿੱਤਰਾ ਲੱਗ ਨਹੀਂ, ਇਹ ਨੀ ਲੱਗਦੀ ਮਿੱਤਰਾ। ਡੰਗਰਾਂ ਨੂੰ ਮੱਛਰ ਬਹੁਤ ਖਾਂਦਾ ਵਾ, ਉਹ ਉਸ ਕਰਕੇ ਫਿਰ ਧੂਣੀ ਬਾਈ ਲਾਉਣੀ ਪੈਂਦੀ ਆ। ਪਿੰਡਾਂ ਵਾਲਾ ਮਾਹੌਲ ਆ ਵੀਰੇ, ਦੇਸੀ ਜਿਹਾ ਮਾਹੌਲ ਆ ਸਾਡਾ। ਆ ਇੱਧਰ ਕੱਟੀਆਂ ਵੱਛੀਆਂ ਖੜੀਆਂ ਨੇ, ਇੱਧਰ ਮੀਂਹ ਪੈਂਦਾ ਵਾ ਤੇ ਆਹ ਲੱਗੇ ਆ, ਅੱਗ ਲੱਗਦੀ ਨਹੀਂ ਹੈਗੀ।
ਦੱਸ ਕਿਵੇਂ ਲਾਈਏ ਬਾਈ ਇਹਨੂੰ ਅੱਗ? ਲੱਗ ਜਾ। ਤੇ ਬਾਈ ਜੀ ਆ ਪਿਆਰ ਦੇਈ ਜਾਇਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਸ, ਲਾਈਕ ਸ਼ੇਅਰ ਦਾ ਨਹੀਂ ਕੋਈ ਚੱਕਰ। ਪਿੰਡਾਂ ਵਾਲਾ ਦੇਸੀ ਮਾਹੌਲ ਦਿਖਾਇਆ ਕਰਾਂਗੇ। ਧੂਣੀ ਤਾਂ ਚੱਲ ਨਹੀਂ ਲੱਗਦੀ, ਹੁਣ ਹੌਲੀ ਹੌਲੀ ਲਾਵਾਂਗੇ ਇਹਨੂੰ। ਆਹ ਦੇਖੋ ਬਛੜੀਆਂ ਆਪਣੀਆਂ, ਚੱਕੋ ਬਾਈ। ਦੇਖੋ ਬਾਈ ਖੜੀਆਂ ਨਾਰੀਆਂ ਬੱਗੀਆਂ, ਜਰਸੀ। ਆਓ ਪਿਆ ਲਸਣ ਆਪਣਾ, ਐਂ ਪਿਆ ਹੁੰਦਾ ਬਈ ਪਿੰਡਾਂ 'ਚ। ਆਹ ਦੇਖੋ ਮੀਂਹ ਕਿੰਨਾ ਪੈਂਦਾ ਐਂ ਆ ਵੀਰੇ। ਆਹ ਖੜੀ ਇੱਕ ਬੱਛੀ ਰਾਣੀ ਸੁੰਦਰਾ, ਟੱਲੀ ਦਿਖਾ ਆਪਦੀ, ਟੱਲੀ ਦਿਖਾ ਦੇ। ਆ ਟੱਲੀ ਬਾਈ, ਆਹ ਰਿੰਗਦੀ ਆ ਯਾਰ ਬਾਹਲੀ, ਪਤਾ ਨਹੀਂ ਕੀ ਪ੍ਰੋਬਲਮ ਆ ਬਾਈ ਇਹਦਾ, ਰਿੰਗੀ ਜਾਂਦੀ ਆ, ਰਿੰਗੀ ਜਾਂਦੀ ਆ। ਆਹ ਪਿਆ ਲਸਣ ਮਿੱਤਰੋ, ਰਿੰਗੀ ਜਾਂਦੀ ਆ ਸਵੇਰ ਦੀ ਅੱਜ ਇਹ, ਸਮਝ ਨਹੀਂ ਆਉਂਦੀ ਵੀ ਚੱਕਰ ਕੀ ਆ। ਦੇਖੋ ਬਾਈ ਮੀਂਹ ਪੈਂਦਾ, ਮੀਂਹ ਪੈਂਦੇ ਤਾਂ ਯਾਰ ਬਾਈ ਬਾਹਲਾ ਯਾਨੀ ਕਿ ਬੁਰਾ ਹਾਲ ਹੋ ਜਾਂਦਾ, ਮੱਛਰ ਬਹੁਤ ਹੋ ਜਾਂਦਾ, ਮੱਛਰ ਕਰਕੇ ਧੂਣੀਆਂ ਧਾਣੀਆਂ ਲਾਉਣੀਆਂ ਪੈਂਦੀਆਂ ਨੇ ਵੀਰੇ। ਚੈਨਲ ਨੂੰ ਯਾਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ। ਆਹ ਪਿੱਛੇ ਪਏ ਨੇ ਗੋਹੇ, ਇਹਨੂੰ ਗੋਹੇ ਕਹਿੰਦੇ ਆ ਬਾਈ। ਆਹ ਦੇਖੋ ਪਾਥੀ ਐ ਵੀਰੇ, ਪੰਜਾਬੀ ਵਲੌਗ, ਦੇਸੀ ਵਲੌਗ ਆ ਇਹ ਜਮਾਂ ਹੀ। ਇਹ ਪਾਥੀਆਂ ਨੇ ਚੱਕ ਬਾਈ। ਇਹ ਹੈਗੇ ਛੋਟੇ ਛੋਟੇ ਗੋਲੇ ਗੱਟੂਆਂ ਦੇ ਵਿੱਚ, ਠੀਕ ਆ ਨਾ। ਇਹ 'ਚ ਹੁੰਦੇ ਆ ਛੋਟੇ ਛੋਟੇ ਗੋਲੇ ਗੱਟੂਆਂ 'ਚ, ਤੇ ਉਹ ਪਾਥੀਆਂ ਨੇ ਬਾਈ ਐਡੀ ਐਡੀਆਂ। ਆਪਦਾ ਦਾ ਪਿੰਡ ਦੱਸੋ ਬਾਈ ਕਿਹੜਾ ਕਿਹੜਾ ਯਾਰ, ਕੋਈ ਪਿੰਡ ਤੋਂ ਆ ਜਾਂ ਕੋਈ ਸ਼ਹਿਰ ਤੋਂ ਆ, ਜਿਹਨੂੰ ਪਤਾ ਵੀ ਨਾ ਹੋਵੇ ਕੋਈ ਚੀਜ਼, ਕੋਈ ਕਮੈਂਟ ਕਰਕੇ ਦੱਸ ਦਿਓ, ਆਪਾਂ ਦੱਸ ਦਾਂਗੇ ਬਾਈ ਆਹ ਚੀਜ਼ ਆ, ਠੀਕ ਆ ਨਾ। ਪਤਾ ਹੋਵੇ ਵੀ ਬਾਈ ਕਿੱਥੋਂ ਆ, ਕੋਈ ਸ਼ਹਿਰ ਚੋਂ ਆ ਜਾਂ ਕੋਈ ਹੋਰ ਆ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਆਹ ਚੀਜ਼ ਕੀ ਆ ਯਾਰ ਬਾਈ ਤੁਹਾਡੇ ਪਈ, ਤੇ ਉਹ ਚੀਜ਼ ਕੀ ਆ, ਉਹ ਲਸਣ ਆ। ਦੇਖੋ ਮੀਂਹ ਪੈਂਦਾ, ਚੱਕੋ, ਹਟ ਗਿਆ ਹੁਣ ਤਾਂ, ਘਟ ਗਿਆ। ਦੇਖੋ ਘਟ ਗਿਆ ਮੀਂਹ ਹੁਣ ਤਾਂ। ਅਸੀਂ ਲੱਗੇ ਹਾਂ ਧੂਣੀ ਲਾਉਣ, ਧੂਣੀ ਲੱਗਦੀ ਨਹੀਂ, ਬੱਛੀਆਂ ਸਾਡੀਆਂ ਰਿੰਗੀਆਂ ਜਾਂਦੀਆਂ, ਧਾਰ ਦਾ ਟਾਈਮ ਹੋ ਗਿਆ। ਚੱਕ ਵੀ ਮਿੱਤਰਾ, ਮੀਂਹ ਦੇਖੋ ਕਿੰਨਾ ਪੈਂਦਾ। ਤੁਸੀਂ ਤੁਹਾਡੇ ਪੈਂਦਾ ਕਿਹੜੇ ਏਰੀਏ 'ਚ ਪੈਂਦਾ ਬਾਈ ਮੀਂਹ ਦੱਸਿਓ। ਦੇਖੋ ਬਾਈ, ਇਹ ਸਾਡਾ ਹੈਗਾ ਵੀਰੇ ਪਿੰਡਾਂ ਵਾਲਾ ਏਰੀਆ, ਲੁਧਿਆਣਾ ਏਰੀਆ, ਮੀਂਹ ਪੈਂਦਾ ਫੁੱਲ ਇੱਥੇ। ਮੇਰਾ ਵੀਰ ਬਣ ਕੇ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈਂਦਾ ਅਤੇ ਕਿਹੜੀ ਚੀਜ਼ ਕਿਹੜੇ ਬੰਦੇ ਨੂੰ ਨਹੀਂ ਪਤਾ ਵੀ ਆਹ ਚੀਜ਼ ਕੀ ਆ, ਆਹ ਕਿਹੜੀ ਆਈਟਮ ਆ। ਮੈਸੇਜ ਕਰ ਦਿਓ ਬਾਈ ਬਣ ਕੇ, ਦੱਸ ਦਾਂਗੇ ਵੀ ਬਾਈ ਸਾਡੇ ਇਹਨੂੰ ਇਹ ਕਹਿੰਦੇ ਆ। ਆਹ ਖੜੀ ਸਾਡੀ ਨਾਰੀ ਬੱਗੀ, ਟੱਲੀ ਬਾਈ ਆ ਬਾਈ।
ਟੱਲੀ ਪਾਈ ਆ ਇਹਦੇ ਲਿਆ ਕੇ ਗਲ 'ਚ, ਟੋਕੇ ਵਾਲੀ ਮਸ਼ੀਨ ਆਪਣੀ ਉਹ, ਠੀਕ ਆ ਨਾ। ਤੇ ਬਾਈ ਮੀਂਹ ਬਹੁਤ ਪੈ ਰਿਹਾ ਇਸ ਟਾਈਮ, ਮੀਂਹ ਦੇ ਵਿੱਚ ਬੁਰਾ ਹਾਲ ਹੋ ਗਿਆ ਵੀਰੇ। ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਯਾਰ ਬਾਈ, ਹੋਰ ਨਹੀਂ ਕੋਈ ਚੱਕਰ, ਲਾਈਕ ਸ਼ੇਅਰ ਸ਼ੂਰ ਦਾ ਨਹੀਂ ਕੋਈ ਚੱਕਰ ਹੈਗਾ ਆਪਾਂ ਨੂੰ, ਬਸ ਸਪੋਰਟ ਕਰ ਦਿਓ ਥੋੜ੍ਹੀ ਜਿਹੀ ਵੀਰ ਬਣ ਕੇ। ਆਹ ਦੇਖੋ ਬਾਈ ਪਾਥੀਆਂ ਨੇ, ਆਹ ਚੱਕੋ ਪਾਥੀਆਂ, ਚੱਕੋ ਪਾਥੀਆਂ। ਹੋਰ ਬਾਈ ਦੱਸ ਦਿਓ ਕਿੱਥੇ ਕਿੱਥੇ ਮੀਂਹ ਪੈਂਦਾ, ਦੱਸ ਵੀ ਦਿਓ ਯਾਰ ਬਾਈ ਬਣ ਕੇ। ਟੋਕਾ ਹੱਥ ਵਾਲਾ ਜੋ ਮੋਟਰ ਵਾਲਾ ਵੀਰੇ? ਮੋਟਰ ਆ ਤੇ ਇੰਜਣ, ਇੰਜਣ ਰੱਖਿਆ ਬਾਈ, ਮੋਟਰ ਰੱਖੀ ਆ, ਮੋਟਰ ਵੀ ਪਈ ਆ, ਇੰਜਣ ਵੀ ਪਿਆ ਨਾਲ, ਦੋ ਹੀ ਆਈਟਮਾਂ ਨੇ ਬਾਈ। ਇੰਜਣ ਖਰਾਬ ਹੋ ਜਾਂਦਾ ਮੋਟਰ ਚਲਾ ਲੈਂਦੇ ਆ, ਮੋਟਰ ਖੜ੍ਹ ਜਾਂਦੀ ਇੰਜਣ ਚਲਾ ਦਿੰਦੇ ਆ, ਠੀਕ ਆ ਨਾ। ਆਹ ਡੰਗਰ ਨੇ ਆਪਣੇ ਮਿੱਤਰੋ, ਆਹ ਟੱਲੀ ਲਿਆ ਕੇ ਪਾਈ ਇਹਦੇ ਵੀਰੇ ਅੱਜ, ਸਰਵਣ ਕੁਮਾਰ ਵੀਰੇ। ਇੰਜਣ ਵੀ ਆ ਆਪਣੇ, ਮੋਟਰ ਵੀ ਆ, ਦੋ ਹੀ ਚੀਜ਼ਾਂ ਨੇ। ਧਾਰ ਚੋਣ ਦਾ ਟਾਈਮ ਹੋਇਆ ਹੋਇਆ ਹੁਣ, ਉਹਦੇ ਕਰਕੇ ਰਿੰਗਦੀਆਂ ਨੇ ਜ਼ਿਆਦਾ। ਇੱਕ ਇੱਕ ਤਾਂ ਅੱਜ ਸਵੇਰ ਦੀ ਰਿੰਗੀ ਜਾਂਦੀ ਆ, ਹਟਦੀ ਨਹੀਂ ਉਹ ਤਾਂ, ਪਤਾ ਨਹੀਂ ਕੀ ਚੱਕਰ ਆ। ਹੋਰ ਵੀਰੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਮੇਰਾ ਵੀਰ ਬਣ ਕੇ ਯਾਰ, ਪਿੰਡਾਂ ਪੁੰਡਾਂ ਵਾਲੀਆਂ ਵੀਡੀਓ ਦਿਖਾ ਦਿਆ ਕਰਾਂਗੇ ਤੁਹਾਨੂੰ, ਦੇਸੀ ਜੇ ਪੁਣੇ ਵਾਲੀਆਂ। ਲੁਧਿਆਣਾ ਏਰੀਆ ਬਾਈ ਆਪਣਾ, ਮੀਂਹ ਬਹੁਤ ਪੈਂਦਾ ਇੱਥੇ, ਬੁਰਾ ਹਾਲ ਹੋਇਆ ਮੀਂਹ ਦਾ ਯਾਰ, ਪੁੱਛੋ ਨਾ ਤੁਸੀਂ। ਲੈ ਕਹਿਣ ਮਣ ਕਹਿਣ ਮਣ ਹੋਈ ਜਾਂਦੀ ਆ। ਆਹ ਛੋਟੀਆਂ ਸਬਜ਼ੀਆਂ ਲਾਈਆਂ ਨੇ ਥੋੜ੍ਹੀਆਂ ਥੋੜ੍ਹੀਆਂ ਘਰਦਿਆਂ ਨੇ, ਬਾਕੀ ਮੋਟਰ ਦੇ ਨੇ। ਚਲੋ ਵੀਰੇ ਕਰ ਦਿਆ ਕਰੋ ਯਾਰ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਮੇਰਾ ਵੀਰ ਬਣ ਕੇ। ਕੱਲ੍ਹ ਨੂੰ ਪਾਉਂਦੇ ਆ ਨਵੀਂ ਵੀਡੀਓ ਹੋਰ, ਠੀਕ ਆ।